ਮੀਂਹ ਪੈਣ ਲੱਗ ਗਿਆ। ਕਿੰਨੇ ਦਿਨਾਂ ਤੋਂ ਉਡੀਕਦੇ ਸੀਗੇ, ਅੱਜ ਕਣੀਆਂ ਪੈਣ ਲੱਗੀਆਂ। ਤੇ ਘੱਟੋ ਘੱਟ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਦਿਸ ਗਿਆ ਕਿ ਨਹੀਂ? ਹਾਂ, ਦਿਸ ਗਿਆ ਹੋਣਾ ਤੁਹਾਨੂੰ। ਪਹਿਲਾਂ ਜ਼ੂਮ ਕੀ ਜ਼ੂਮ ਇਨ ਸੀਗਾ ਇਹ। ਸਾਹਮਣੇ ਆ ਮੀਂਹ ਨੇ ਦੇਖੋ ਕੀ ਮਾਹੌਲ ਬਣਾਇਆ ਹੋਇਆ ਵਾ। ਫਰਸ਼ ਜੀ ਸਾਰੀ ਜਿਹੜੀ ਲੈਂਟਰ ਉੱਤਰਲੀ ਫਰਸ਼ ਆ ਨਾ, ਸਾਰੇ ਦਾ ਪਾਣੀ ਖੜਾ ਵਾ। ਤੇ ਕਣੀਆਂ ਤਾਂ ਮੇਰੇ ਹਿਸਾਬ ਨਾਲ ਦਿਸਣੀਆਂ ਨਹੀਂ ਫੋਨ ਦੇ ਵਿੱਚ। ਇੱਕ ਮਿੰਟ ਆ ਜਾਓ, ਨਹੀਂ ਦਿਸਣੀਆਂ ਆਏ ਆ। ਤੇ ਇੱਧਰ ਵੀ ਦੇਖੋ। ਪਰ ਇੱਕ ਗੱਲ ਮੈਂ ਤਾਂ ਦੇਖੀ ਆ, ਦਰਖਤ ਦੇਖ ਲਓ ਜਿੰਨੇ ਹੈਗੇ ਆ ਨਾ, ਤੇ ਸਾਰਿਆਂ ਨੂੰ ਸਾਹ ਮਿਲ ਗਿਆ ਮੀਂਹ ਆਉਣ ਦੇ ਨਾਲ। ਜਿੰਨੇ ਵੀ ਦਰਖਤ ਇੱਧਰਲੀ ਹਵਾ ਵਾ ਇੱਧਰਲੇ ਪਾਸੇ ਦੀ, ਤੇ ਇੱਧਰ ਨੂੰ ਝੁਕੇ ਹੋਏ ਆ ਇਹ, ਤੇ ਇੱਧਰ ਨੂੰ ਹੀ ਮੀਂਹ ਪਈ ਜਾਂਦਾ ਵਾ ਹਵਾ ਦੇ ਨਾਲ ਨਾਲ। ਇੱਧਰ ਇੱਥੇ ਆਪਣੇ ਚਾਰ ਪੰਜ ਨਾ ਬਿੱਲੀ ਦੇ ਬਲੂੰਗੜੇ ਰਹਿੰਦੇ ਆ, ਮੈਨੂੰ ਲੱਗਦਾ ਉਹ ਹੈ ਨਹੀਂ ਗੇ, ਹਜੇ ਨਹੀਂ ਹੈਗੇ। ਤੇ ਇੱਧਰੋਂ ਪਾਣੀ ਆਉਂਦਾ, ਫੋਨ 'ਤੇ ਪਾਣੀ ਪੈ ਗਿਆ, ਮੂੰਹ 'ਤੇ ਵੀ ਪਾਣੀ ਪੈ ਗਿਆ, ਇੱਧਰ ਕੈਮਰੇ 'ਤੇ ਪਾਣੀ ਪੈ ਗਿਆ ਮੇਰੇ 'ਤੇ। ਪਰ ਆਪਾਂ ਨੂੰ ਕੋਈ ਚੱਕਰ ਨਹੀਂ, ਆਈਂ ਚੱਲਦਾ ਆਪਣਾ ਫੋਨ। ਤੇ ਇੱਧਰ ਹਰਿਆਲੀ ਹਰਿਆਲੀ ਕਰਤੀ ਰੱਬ ਨੇ। ਤੇ ਚਲੀ ਗਾਂ ਨੂੰ ਕਾਂਬਾ ਲੱਗੀ ਜਾਂਦਾ, ਇੱਕ ਤਾਂ ਹਵਾ ਚੱਲਦੀ, ਇੱਕ ਉੱਤੋਂ ਕਣੀਆਂ। ਤੇ ਆਹ ਸਾਡੇ ਘਰਦਿਆਂ ਨੇ ਡਿਜ਼ਾਈਨ ਬਣਾਇਆ ਹੋਇਆ ਵਾ ਛੋਟਾ ਜਿਹਾ। ਨਹਿਰ 'ਤੇ ਵੀ ਮੌਸਮ ਪੂਰਾ ਵਧੀਆ ਹੋਇਆ ਪਿਆ, ਠੰਡੀ ਠੰਡੀ ਹਵਾ ਚੱਲੀ ਜਾਂਦੀ ਇੱਧਰੋਂ ਵੀ ਅਤੇ ਉੱਧਰੋਂ ਵੀ। ਸੜਕ ਵੀ ਗਿੱਲੀ ਹੋਈ ਪਈ ਆ, ਅਤੇ ਉੱਧਰੋਂ ਸਾਹਮਣੇ ਤਾਂ ਪੂਰੀ ਠੰਡੇ ਠੰਡੇ ਬੁੱਲੇ ਆਉਂਦੇ। ਹੁਣ ਚੱਲਦੇ ਹਾਂ ਆਪਾਂ ਘਰੇ, ਅਤੇ ਮੀਂਹ ਆ ਗਿਆ ਫੇਰ। ਅਤੇ ਇੱਕ ਮੇਰਾ ਇਰਾਦਾ ਨਾ, ਜਿਹੜੀ ਆਹ ਨਿੰਮ ਖੜ੍ਹੀ ਨਾ ਆਪਣੀ ਡੇਕ, ਜਾਣੀ ਦੀ ਨਿੰਮ ਜੋ ਵੀ ਡੇਕ ਆ, ਜੋ ਵੀ ਤੁਸੀਂ ਆਪਦੇ ਏਰੀਏ 'ਚ ਕਹਿੰਦੇ ਆ ਇਹਨੂੰ। ਅਤੇ ਇੱਥੇ ਆਪਾਂ ਆਹ ਚੀਜ਼ ਆ ਨਾ ਜਿਹੜੀ ਇੱਥੇ ਇੱਥੇ ਆਪਾਂ ਉਹ ਬਣਾਉਣਾ ਵਾ ਜਿਹੜਾ ਉਹ ਪਰਾਲੀ ਦਾ ਨਹੀਂ ਬਣਾਉਂਦੇ ਹੁੰਦੇ ਗੇ, ਬੜੀ ਵਧੀਆ ਚੀਜ਼ ਜੀ ਬਣ ਜਾਂਦੀ ਹੁੰਦੀ ਆ। ਜਿਹੜਾ ਜਿੰਨਾ ਥਾਂ ਸਾਰਾ ਕਲੀਨ ਕਰਕੇ ਨਾ ਇੱਥੇ, ਚਲੋ ਪਾਥੀਆਂ ਵਗੈਰਾ ਪਾਦੇ ਘਰ ਦੇ ਗੋਹੇ ਵਾਲੀਆਂ, ਇਹ ਸਾਰਾ ਕਲੀਨ ਕਰਕੇ ਇੱਥੇ ਛਪੜਾ ਜਿਹਾ ਬਣਾਉਣਾ ਵਾ ਬੜਾ ਵਧੀਆ, ਮਤਲਬ ਜਿਵੇਂ ਉਹ ਬਹਿਣ ਖੜੋਣ ਵਾਲਾ ਨਹੀਂ ਹੁੰਦਾ, ਉਹ ਚੀਜ਼ ਬਣਾਉਣੀ ਆ ਇੱਥੇ ਆਪਾਂ। ਅਤੇ ਇੱਧਰਲੇ ਪਾਸੇ ਨਾ ਤੋਰੀਆਂ ਲੱਗੀਆਂ ਹੋਈਆਂ, ਤੋਰੀਆਂ ਨੂੰ ਇੱਕ ਮਿੰਟ ਤੁਹਾਨੂੰ ਮੈਂ ਦਿਖਾਉਂਦਾ, ਤੋਰੀ ਦਿਖਾਉਂਦਾ ਤੁਹਾਨੂੰ ਇੱਕ ਅੱਧੀ ਮੈਂ ਇੱਥੋਂ ਦੇਖ ਕੇ। ਤੋਰੀ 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 ਮੈਨੂੰ ਲੱਗਦਾ ਘਰ ਦੇ ਤੋੜ ਕੇ ਲੈ ਗਏ। ਅੱਜ ਤੋਰੀਆਂ ਦੀ ਵੀ ਸਬਜ਼ੀ ਬਣੀ ਹੋਈ ਆ। ਦੁੱਧ ਦੇ ਉਹ ਦਿਸ ਗਈ, ਦਿਸ ਗਈ, ਦਿਸ ਗਈ, ਦਿਸ ਗਈ ਨਾ, ਉਹਦੇ ਲੱਗੀ। ਅਤੇ ਫੋਨ ਦੇ ਵਿੱਚ ਥੋੜ੍ਹੀ ਕਲੀਅਰ ਨਹੀਂ ਦਿੰਦੀ ਹੋਣੀ ਇਹ, ਉਵੇਂ ਜਾਣੀ ਦੀ ਦੇਖਣ ਨੂੰ, ਸਾਹਮਣੇ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਪਈ ਆ, ਕਿਉਂਕਿ ਇੱਥੇ ਨਾ ਪਾਣੀ ਪੂਣੀ ਜਿਹਾ ਲੱਗਿਆ ਹੋਇਆ, ਛਿੱਟੇ ਛੁੱਟੇ ਲੱਗੇ ਮੀਂਹ ਦੇ। ਅਤੇ ਚਲੋ ਐਂਡ ਕਰਦੇ ਹਾਂ ਅਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ।